ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਮਲਾਈ ਤੋਂ ਦੇਸੀ ਘਿਓ। ਮੈਂ ਆਪਣੇ ਘਰ ਦੇ ਵਿੱਚ ਦੇਸੀ ਘਿਓ ਕਿਸ ਤਰ੍ਹਾਂ ਬਣਾਉਂਦੀ ਹਾਂ, ਅੱਜ ਤੁਹਾਨੂੰ ਤਰੀਕਾ ਦੱਸਾਂਗੀ। ਦੇਖੋ, ਇਹ ਵੈਸੇ ਤਾਂ ਸਾਰੀਆਂ ਭੈਣਾਂ ਮੇਰੀਆਂ ਬਣਾ ਲੈਂਦੀਆਂ ਨੇ, ਪਰ ਫਿਰ ਵੀ ਚਲੋ ਮੈਂ ਸੋਚਿਆ ਮੈਂ ਬਣਾਉਣ ਲੱਗੀ ਸੀ, ਤੁਹਾਡੇ ਨਾਲ ਤਰੀਕਾ ਸ਼ੇਅਰ ਕਰ ਲੈਂਦੇ ਹਾਂ ਕਿ ਆਪਾਂ ਕਿਸ ਤਰ੍ਹਾਂ ਬਣਾਉਂਦੇ ਹਾਂ। ਇਸ ਤਰ੍ਹਾਂ ਬਣਾਏ ਹੋਏ ਘਿਓ ਨੂੰ ਤੁਸੀਂ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਇੱਥੇ ਆਪਣੇ ਕੋਲ 4 ਦਿਨਾਂ ਦੀ ਮਲਾਈ ਆ। ਆਪਾਂ ਮਲਾਈ ਨੂੰ ਵੱਡੇ ਭਾਂਡੇ ਦੇ ਵਿੱਚ ਪਾ ਲਵਾਂਗੇ। ਇੱਧਰ ਆਪਾਂ ਕੜਾਹੀ ਰੱਖ ਲਈ ਹੈ ਜੀ, ਇਹਦੇ ਵਿੱਚ ਆਪਾਂ ਮਲਾਈ ਕੱਢ ਲਵਾਂਗੇ। ਦੇਖੋ ਜੀ, ਆਪਾਂ ਨੇ ਸਾਰੀ ਮਲਾਈ ਕੜਾਹੀ ਦੇ ਵਿੱਚ ਕੱਢ ਲਈ ਆ। ਇੱਥੇ ਆਪਾਂ ਲਿਆ ਜੀ ਹੈਂਡੀ ਬਲੈਂਡਰ, ਆਪਾਂ ਇਹਦੇ ਨਾਲ ਬਣਾਵਾਂਗੇ ਪਹਿਲਾਂ ਮੱਖਣ। ਕਈ ਮੇਰੀਆਂ ਭੈਣਾਂ ਮਲਾਈ ਨੂੰ ਡਾਇਰੈਕਟ ਰੱਖ ਦਿੰਦੀਆਂ, ਸੋ ਇਸ ਤਰ੍ਹਾਂ ਨਾ ਤੁਸੀਂ ਕਰਿਆ ਕਰੋ। ਇਸ ਤਰ੍ਹਾਂ ਬਣਾਏ ਹੋਏ ਘਿਓ ਨੂੰ ਆਪਾਂ ਲੰਬੇ ਸਮੇਂ ਤੱਕ ਸਟੋਰ ਕਰਕੇ ਨਹੀਂ ਰੱਖ ਸਕਦੇ। ਪਹਿਲਾਂ ਤੁਸੀਂ ਮੱਖਣ ਬਣਾਇਆ ਕਰੋ, ਉਸ ਤੋਂ ਬਾਅਦ ਹੀ ਘਿਓ ਬਣਾਇਆ ਕਰੋ। ਤੇ ਆਪਾਂ ਨਾ ਮਲਾਈ ਪਹਿਲਾਂ ਰਿੜਕ ਲਵਾਂਗੇ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਬਲੈਂਡਰ ਘੁਮਾ ਦੇਣਾ ਹੈ। ਦੇਖੋ ਨਾ, ਇਹ ਹੁਣ ਭਾਰੀ ਭਾਰੀ ਜਿਹਾ ਹੋਣ ਲੱਗ ਗਿਆ ਹੈ, ਮਤਲਬ ਜ਼ੋਰ ਜਿਹਾ ਲੱਗਣ ਲੱਗ ਗਿਆ ਹੈ। ਇਹਦੇ ਵਿੱਚ ਪਾ ਦੇਵਾਂਗੇ ਹੁਣ ਆਪਾਂ ਪਾਣੀ। ਇਹਦੇ ਵਿੱਚ ਹੁਣ ਪਾਣੀ ਪਾ ਦੇਣਾ ਹੈ ਥੋੜਾ ਜਿਹਾ। ਜੇ ਸਰਦੀ ਆ ਤਾਂ ਮਤਲਬ ਨਾਰਮਲ ਪਾਣੀ ਪਾ ਲਿਓ, ਜੇ ਗਰਮੀ ਆ ਤਾਂ ਠੰਡਾ ਪਾਣੀ ਪਾ ਲਿਓ। ਤੇ ਹੁਣ ਆਪਾਂ ਇਹਨੂੰ ਫੇਰ ਦੁਬਾਰਾ ਤੋਂ ਰਿੜਕ ਲਾਂਗੇ। ਹੁਣ ਦੇਖਿਓ ਤੁਸੀਂ, 2 ਮਿੰਟ ਦੇ ਵਿੱਚ ਮੱਖਣ ਜਿਹੜਾ ਆ ਉੱਪਰ ਆ ਜਾਣਾ ਹੈ, ਲੱਸੀ ਨੀਚੇ ਰਹਿ ਜਾਣੀ ਆ। ਦੇਖੋ, ਇਹ ਦੁਬਾਰਾ ਤੋਂ ਫਿਰ ਗਾੜਾ ਹੋਣ ਲੱਗ ਗਿਆ ਹੈ। ਬਸ ਹੁਣ ਥੋੜੇ ਜਿਹੇ ਟਾਈਮ ਦੇ ਵਿੱਚ ਹੀ ਮੱਖਣ ਉੱਪਰ ਆ ਜਾਣਾ ਹੈ। ਆ ਦੇਖੋ ਜੀ, ਮੱਖਣ ਆਪਣਾ ਬਣ ਗਿਆ ਹੈ, ਤੁਸੀਂ ਦੇਖ ਸਕਦੇ ਹੋ ਲੱਸੀ ਨੀਚੇ ਆ ਤੇ ਮੱਖਣ ਆਪਣਾ ਉੱਪਰ ਆ ਗਿਆ ਹੈ। ਬਹੁਤ ਆਸਾਨੀ ਦੇ ਨਾਲ ਇਸ ਤਰ੍ਹਾਂ 2 ਮਿੰਟ ਦੇ ਵਿੱਚ ਮੱਖਣ ਬਣ ਕੇ ਤਿਆਰ ਹੋ ਜਾਂਦਾ ਹੈ। ਇਸ ਤਰ੍ਹਾਂ ਤੁਸੀਂ ਬਣਾ ਲਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪਤਾ ਹੈ ਤਾਂ ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਨੂੰ ਨਹੀਂ ਪਤਾ ਤਾਂ ਇਸ ਤਰ੍ਹਾਂ ਬਣਾ ਲਿਆ ਕਰੋ ਜੀ। ਤੇ ਹੁਣ ਆਪਾਂ ਮੱਖਣ ਜਿਹੜਾ ਆ ਕੱਢ ਲਵਾਂਗੇ। ਦੇਖੋ ਜੀ, ਆਪਾਂ ਇਸ ਤਰੀਕੇ ਦੇ ਨਾਲ ਨਾ, ਸੌਰੀ, ਮੈਂ ਪਹਿਲਾਂ ਤੁਹਾਨੂੰ ਕਿਹਾ ਮੱਖਣ ਕੱਢ ਲਾਂਗੇ, ਆਪਾਂ ਮੱਖਣ ਨਹੀਂ, ਆਪਾਂ ਨਾ ਲੱਸੀ ਕੱਢ ਦੇਵਾਂਗੇ ਤੇ ਮੱਖਣ ਆਪਾਂ ਇਹਦੇ ਵਿੱਚ ਹੀ ਪਿਆ ਰਹਿਣ ਦੇਵਾਂਗੇ। ਦੇਖੋ, ਇਹ ਵਾਲੇ ਹੁਣ ਜਿਹੜਾ ਮੱਖਣ ਆਪਣੇ ਕੋਲ, ਇਹਦੇ ਵਿੱਚ ਆਪਾਂ ਨਾ ਪਾਣੀ ਪਾ ਕੇ ਇਹਨੂੰ ਧੋਵਾਂਗੇ। ਦੋ ਪਾਣੀਆਂ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਧੋ ਲਿਓ। ਦੇਖੋ ਜੀ, ਇਸ ਤਰ੍ਹਾਂ ਨਾ ਆਪਾਂ ਨੇ ਇਦਾਂ ਨੂੰ ਦੱਬ ਦੱਬ ਕੇ ਜਿਹਦੇ ਵਿੱਚੋਂ ਜਿਹੜੀ ਲੱਸੀ ਹੈ ਖੱਟੀ ਜਿਹੀ ਉਹ ਕੱਢ ਲੈਣੀ। ਮਤਲਬ ਇੰਨੀ ਇਹ ਪੁਰਾਣੀ ਮਲਾਈ ਨਹੀਂ ਹੈਗੀ, 4 ਦਿਨ ਦੀ ਹੀ ਮਲਾਈ ਹੈ। ਪਰ ਜੇਕਰ ਤੁਹਾਡੇ ਕੋਲ ਪੁਰਾਣੀ ਮਲਾਈ ਆ ਤਾਂ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਨਾ ਲੱਸੀ ਹੈ ਜਿਹੜੀ ਇਹ ਕੱਢ ਲਿਓ। ਦੇਖੋ, ਇੱਧਰ ਮੈਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਦੱਬ ਦੱਬ ਕੇ ਇਹਦੇ ਵਿੱਚੋਂ ਆਹ ਵਾਲਾ ਜਿਹੜਾ ਪਾਣੀ ਕੱਢ ਲਿਆ ਤੇ ਇੱਕ ਪਾਣੀ 'ਚ ਮੈਂ ਹੋਰ ਧੋਵਾਂਗੀ। ਇਹ ਵਾਲਾ ਜਿਹੜਾ ਹੁਣ ਆਪਣੇ ਕੋਲ ਪਾਣੀ ਹੈ, ਇਹਨੂੰ ਆਪਾਂ ਪੌਦਿਆਂ ਵਿੱਚ ਪਾ ਦੇਵਾਂਗੇ। ਤੇ ਇੱਕ ਵਾਰ ਹੋਰ ਪਾਣੀ ਲੈ ਲਿਆ ਤੇ ਇਹਦੇ ਵਿੱਚ ਮੈਂ ਹੁਣ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੀ।
ਦੇਖੋ ਜੀ, ਇਸ ਵਾਰੀ ਹੁਣ ਇਹ ਜਿਹੜਾ ਪਾਣੀ ਹੈ ਇਹ ਸਾਫ਼ ਹੈ, ਮਤਲਬ ਕਿ ਪਹਿਲਾਂ ਨਾਲੋਂ, ਤੇ ਇਹਨੂੰ ਵੀ ਹੁਣ ਆਪਾਂ ਕੱਢ ਦੇਵਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਮੱਖਣ ਦਾ ਜਿਹੜਾ ਪੇੜਾ ਇਹ ਬਣ ਕੇ ਤਿਆਰ ਹੈ। ਹੁਣ ਬਣਾਵਾਂਗੇ ਆਪਾਂ ਘਿਓ। ਤੁਸੀਂ ਜੇ ਮੱਖਣ ਮਤਲਬ ਕਿ ਸਾਗ ਵਗੈਰਾ ਵਿੱਚ ਪਾ ਕੇ ਇਦਾਂ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਬਣਾ ਲਿਆ ਕਰੋ। ਇਹ ਬਹੁਤ ਵਧੀਆ ਮੱਖਣ ਬਣ ਕੇ ਤਿਆਰ ਹੋਇਆ ਆ, ਪਰ ਆਪਾਂ ਬਣਾਉਣਾ ਹੈ ਘਿਓ। ਆਪਾਂ ਹੁਣ ਇਹਨੂੰ ਧਰਦੇ ਹਾਂ ਗੈਸ ਦੇ ਉੱਤੇ। ਇੱਧਰ ਆਪਾਂ ਕੜਾਹੀ ਰੱਖ ਲਈ ਹੈ ਜੀ ਗੈਸ ਦੇ ਉੱਤੇ, ਤੇ ਆਪਾਂ ਸੇਕ ਜਿਹੜਾ ਆ ਬਿਲਕੁਲ ਘੱਟ ਰੱਖਣਾ ਹੈ, ਵੱਧ ਸੇਕ ਨਹੀਂ ਕਰਨਾ, ਕਿਉਂਕਿ ਜਦੋਂ ਇਹ ਪਿਘਲ ਜਾਂਦੀ ਹੈ, ਮਤਲਬ ਮੈਲਟ ਹੋ ਜੂਗੀ, ਉਦੋਂ ਇਹਦੇ ਉੱਤੇ ਝੱਗ ਬਣੂਗੀ, ਇੱਕਦਮ ਇਹ ਫਿਰ ਬਾਹਰ ਆ ਜੂ ਅਗਰ ਸੇਕ ਆਪਣਾ ਫੁੱਲ ਹੋਇਆ। ਬਿਲਕੁਲ ਘੱਟ ਸੇਕ ਦੇ ਉੱਤੇ ਇਹਨੂੰ ਹੁਣ ਆਪਾਂ ਧਰ ਦੇਵਾਂਗੇ। ਦੇਖੋ, ਜਿਹੜਾ ਆਪਣੇ ਕੋਲ ਇਹ ਵਾਲਾ ਹੈ ਨਾ ਲੱਸੀ ਨਿਕਲੀ ਆ ਇਹ ਵਾਲੀ, ਇਹਦੇ ਵਿੱਚ ਨਾ ਇਹਨੂੰ ਆਪਾਂ ਕੋਸਾ ਹੋਣ ਦੇ ਲਈ ਰੱਖ ਦਾਂਗੇ। ਇਹਦੇ ਵਿੱਚ ਆਪਾਂ ਲੱਸੀ ਜਾਂ ਨਿੰਬੂ ਪਾ ਕੇ ਇਹਦਾ ਪਨੀਰ ਬਣਾ ਲਾਂਗੇ। ਅਗਰ ਕਈ ਦਿਨ ਪੁਰਾਣੀ ਮਲਾਈ ਆ ਤਾਂ ਤੁਸੀਂ ਪਨੀਰ ਨਾ ਬਣਾਇਓ, ਕਿਉਂਕਿ ਫਿਰ ਕੌੜਾ ਪਨੀਰ ਬਣੂਗਾ। ਜੇ 4-5 ਦਿਨ ਦੀ ਮਲਾਈ ਹੈਗੀ ਆ ਤਾਂ ਤੁਸੀਂ ਇਹਦਾ ਪਨੀਰ ਜਿਹੜਾ ਆ ਬਣਾ ਸਕਦੇ ਹੋ। ਇਹ ਆਪਾਂ ਬਣਾਵਾਂਗੇ ਬਾਅਦ ਵਿੱਚ। ਦੇਖੋ, ਆਪਣੇ ਜਿਹੜੀ ਮੱਖਣੀ ਆਪਾਂ ਰੱਖੀ ਹੈ ਗਰਮ ਹੋਣ ਦੇ ਲਈ, ਇਹ ਮੈਲਟ ਹੋਣ ਲੱਗ ਗਈ ਹੈ। ਬਸ ਘੱਟ ਸੇਕ ਕੇ ਰੱਖਣਾ ਇੱਥੇ, ਤੁਸੀਂ ਇਹ ਧਿਆਨ ਰੱਖਣਾ ਹੈ ਜੀ। ਤੇ ਵਿੱਚ ਵਿੱਚ ਨੂੰ ਨਾ ਆਪਾਂ ਇਹਨੂੰ ਦੇਖਦੇ ਰਹਿਣਾ ਹੈ। ਤੇ ਵੀਡੀਓ ਹੋ ਜਾਣੀ ਹੈ ਬਹੁਤ ਜ਼ਿਆਦਾ ਲੰਬੀ, ਤੇ ਆਪਾਂ ਤੁਹਾਨੂੰ ਬਾਅਦ ਚ ਦਿਖਾਉਂਦੇ ਆ ਜਦੋਂ ਇਹ ਰਿੱਝਣ ਲੱਗ ਜੂਗਾ। ਆਪਣਾ ਘੀ ਜਿਹੜਾ ਆਪਾਂ ਘੱਟ ਸੇਕ ਦੇ ਉੱਤੇ ਰੱਖਿਆ ਹੋਇਆ ਬਣਨਾ, ਤੇ ਇੱਧਰ ਆਪਾਂ ਬਣਾ ਲੈਂਦੇ ਆ ਆਹ ਵਾਲੇ ਜਿਹੜਾ ਲੱਸੀ ਨਿਕਲੀ ਆ ਇਹਦਾ ਪਨੀਰ। ਇਹਨੂੰ ਰੱਖ ਦਿੱਤਾ ਹੈ ਜੀ ਆਪਾਂ ਗੈਸ ਦੇ ਉੱਤੇ, ਇਹਨੂੰ ਆਪਾਂ ਗਰਮ ਹੋਣ ਦੇਵਾਂਗੇ ਪਹਿਲਾਂ।
ਜੇ ਪੈ ਗਿਆ।
ਇਹਦੇ ਉੱਤੇ ਜਿਹੜੀ ਆ ਝੱਗ ਜੀ ਬਣੀ ਆ ਨਾ, ਜੇ ਸੇਕ ਫੁੱਲ ਹੁੰਦਾ ਇਹਨੇ ਸਾਰਾ ਬਾਹਰ ਆ ਜਾਣਾ ਸੀਗਾ। ਇਸ ਕਰਕੇ ਸੇਕ ਤੁਹਾਨੂੰ ਮੈਂ ਤਾਂ ਹੀ ਦੱਸਿਆ ਕਿ ਘੱਟ ਹੀ ਰੱਖਿਓ। ਇਹ ਤੁਸੀਂ ਦੇਖ ਸਕਦੇ ਹੋ ਬਣਨਾ ਇਹ ਸ਼ੁਰੂ ਹੋ ਗਿਆ। ਇਸ ਤਰ੍ਹਾਂ ਮੱਖਣੀ ਕੱਢ ਕੇ ਇਹ ਬਹੁਤ ਛੇਤੀ ਬਣਦਾ ਹੈ। ਜੇ ਆਪਾਂ ਡਾਇਰੈਕਟ ਮਲਾਈ ਧਰਦੇ ਆ, ਇੱਕ ਤਾਂ ਉਹਨੂੰ ਆਪਾਂ ਲੰਬੇ ਸਮੇਂ ਤੱਕ ਸਟੋਰ ਨਹੀਂ ਕਰਕੇ ਰੱਖ ਸਕਦੇ, ਇੱਕ ਉਹਨੂੰ ਬਣਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਏ। ਤੇ ਇਹ ਦੇਖੋ ਜੀ, ਹੁਣ ਆਪਣਾ ਰੇਜੇ ਪੈ ਗਿਆ ਏ, ਤੇ ਇਹਨੂੰ ਘੱਟ ਸੇਕ ਦੇ ਉੱਤੇ ਹੀ ਆਪਾਂ ਪਕਾਈ ਜਾਵਾਂਗੇ।
ਇੱਧਰ
ਆਪਣਾ ਘਿਓ ਰਿੱਝ ਰਿਹਾ ਏ। ਇੱਧਰ ਜਿਹੜੀ ਆਪਾਂ ਲੱਸੀ ਰੱਖੀ ਹੈ ਜੀ ਗੈਸ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਗਰਮ ਹੋ ਗਈ ਆ। ਇਸ ਤਰ੍ਹਾਂ ਫੁੱਟੀਆਂ ਜੀਆਂ ਇਹਦੇ ਵਿੱਚ ਬਣਨ ਲੱਗ ਗਈਆਂ ਏ। ਇਹਦੇ ਵਿੱਚ ਹੁਣ ਪਾ ਦਾਂਗੇ ਆਪਾਂ ਲੱਸੀ। ਜੇਕਰ ਤੁਹਾਡੇ ਕੋਲ ਲੱਸੀ ਨਹੀਂ ਹੈਗੀ ਤਾਂ ਤੁਸੀਂ ਇਹਦੇ ਵਿੱਚ ਨਿੰਬੂ ਵੀ ਪਾ ਸਕਦੇ ਹੋ ਨਿਚੋੜ ਕੇ। ਤੇ ਆਪਾਂ ਲੱਸੀ ਪਾ ਦਿੱਤੀ ਆ, ਤੇ ਇਸ ਤਰ੍ਹਾਂ ਆਪਾਂ ਇਹਨੂੰ ਹਿਲਾ ਦਾਂਗੇ। ਸੇਕ ਇਹਦਾ ਆਪਾਂ ਘੱਟ ਕਰ ਲਵਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤੇ ਹੁਣ ਵੀ ਦੱਸ ਰਹੀ ਹਾਂ, ਜੇਕਰ ਇਹ 4 ਕੁ ਦਿਨ ਦੀ ਮਲਾਈ ਹੈ ਤਾਂ ਹੀ ਤੁਸੀਂ ਪਨੀਰ ਬਣਾਇਓ, ਤਾਂ ਪਨੀਰ ਵਧੀਆ ਬਣੂਗਾ, ਨਹੀਂ ਤਾਂ ਪਨੀਰ ਜਿਹੜਾ ਆ ਬਾਸੀ ਮਲਾਈ ਤੋਂ ਕੌੜਾ ਬਣ ਕੇ ਤਿਆਰ ਹੋਵੇਗਾ। ਇਹ ਵਾਲੀ ਲੱਸੀ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਹਿਲਾਈ ਜਾਵਾਂਗੇ। ਇੱਧਰ ਦੇਖੋ, ਆਪਾਂ ਜਿਵੇਂ ਜਿਵੇਂ ਇਹਨੂੰ ਹਿਲਾਉਂਦੇ ਆ ਤੇ ਉਵੇਂ ਉਵੇਂ ਤੁਸੀਂ ਦੇਖ ਸਕਦੇ ਹੋ ਪਾਣੀ ਲੈਦਾ ਤੇ ਪਨੀਰ ਦੀਆਂ ਫੁੱਟੀਆਂ ਜਿਹੜੀਆਂ ਲੈਦੀਆਂ ਹੁੰਦੀਆਂ ਨੇ, ਹੋ ਰਹੀਆਂ ਨੇ ਮਤਲਬ। ਤੇ ਆਪਾਂ ਇਹਨੂੰ ਇਦਾਂ ਹੀ ਹਿਲਾ ਹਿਲਾ ਕੇ ਇਹਦਾ ਪਨੀਰ ਜਿਹੜਾ ਆ ਬਣਾ ਕੇ ਤਿਆਰ ਕਰ ਲਵਾਂਗੇ। ਮੈਂ ਤਾਂ ਜੀ ਇਸ ਤਰ੍ਹਾਂ ਹੀ ਬਣਾਉਂਦੀ ਆ, ਮੈਂ ਉਹੀ ਤਰੀਕਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ।
ਦੇਖੋ ਜੀ, ਹੁਣ ਆਪਾਂ ਗੈਸ ਇੱਥੇ ਬੰਦ ਕਰ ਦਿੱਤਾ ਹੈ ਤੇ ਪਾਣੀ ਦੇਖ ਸਕਦੇ ਹੋ ਤੁਸੀਂ ਅੱਡ ਹੋ ਗਿਆ ਤੇ ਪਨੀਰ ਜਿਹੜਾ ਆ ਆਪਣਾ ਬਣ ਕੇ ਤਿਆਰ ਹੋ ਗਿਆ। ਮਲਾਈ ਮਤਲਬ ਥੋੜੀ ਸੀਗੀ, ਵੈਸੇ ਮੈਂ ਤੁਹਾਨੂੰ ਤਰੀਕਾ ਦੱਸਿਆ ਇਹ, ਤੇ ਪਨੀਰ ਮਤਲਬ ਥੋੜਾ ਹੀ ਬਣਿਆ ਹੈ। ਆਪਾਂ ਹੁਣ ਇਹਨੂੰ ਪਨੀਰ ਨੂੰ ਮਤਲਬ ਕਿ ਛਾਨਣੀ ਦੇ ਵਿੱਚ ਪਾ ਕੇ ਇਹਨੂੰ ਪੁਣ ਲਵਾਂਗੇ, ਛਾਣ ਦੇਵਾਂਗੇ। ਦੇਖੋ, ਇਹਦੇ ਵਿੱਚੋਂ ਆਪਾਂ ਪਾਣੀ ਕਰ ਦਿੱਤਾ ਹੈ ਜੀ ਅੱਡ, ਤੇ ਇਹ ਵਾਲਾ ਜਿਹੜਾ ਪਨੀਰ ਹੈ ਇਹਨੂੰ ਵੀ ਆਪਾਂ ਹੁਣ ਦੋ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋ ਲਵਾਂਗੇ। ਜਿਹੜਾ ਲੱਸੀ ਦਾ ਖੱਟਾਪਣ ਜਿਹਾ ਉਹਨੂੰ ਆਪਾਂ ਕੱਢ ਲਵਾਂਗੇ। ਇੱਧਰ ਆਪਾਂ ਪਨੀਰ ਦੋ ਤਿੰਨ ਪਾਣੀਆਂ ਦੇ ਵਿੱਚ ਧੋ ਲਿਆ ਹੈ। ਤੁਸੀਂ ਚਾਹੋ ਇਹਦੀ ਭੁਰਜੀ ਬਣਾ ਲਓ, ਨਹੀਂ ਇਦਾਂ ਹੀ ਨਮਕ, ਮਿਰਚ, ਟਮਾਟਰ, ਪਿਆਜ਼ ਜਿਹਾ ਪਾ ਕੇ ਆਪਣੇ ਬੱਚਿਆਂ ਨੂੰ ਖਾਣ ਨੂੰ ਦੇ ਦਿਓ। ਇਹ ਜਿਹੜਾ ਪਨੀਰ ਵਿੱਚੋਂ ਪਾਣੀ ਨਿਕਲਿਆ ਹੈ, ਇਹਨੂੰ ਆਪਾਂ ਬੂਟਿਆਂ 'ਚ ਪਾਵਾਂਗੇ, ਇਹਨੂੰ ਆਪਾਂ ਸੁੱਟਣਾ ਨਹੀਂ ਹੈਗਾ ਜੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਆਪਣਾ ਘਿਓ ਵੀ ਬਣ ਗਿਆ ਏ। ਬਿਲਕੁਲ ਘੱਟ ਸੇਕ ਦੇ ਉੱਤੇ ਆਪਾਂ ਰੱਖਿਆ ਸੀਗਾ, ਜੇ ਆਪਾਂ ਵੱਧ ਸੇਕ ਦੇ ਉੱਤੇ ਰੱਖ ਦਿੰਦੇ ਤਾਂ ਇਹਦਾ ਜਿਹੜਾ ਕਲਰ ਆ ਉਹ ਵੀ ਜ਼ਿਆਦਾ ਡਾਰਕ ਜਿਹਾ ਹੋ ਜਾਣਾ ਸੀ। ਤੇ ਬਸ ਆਪਾਂ ਇਹਨੂੰ ਹੁਣ ਨਾ ਬੰਦ ਕਰ ਦੇਣਾ ਹੈ ਗੈਸ ਨੂੰ। ਤੁਸੀਂ ਦੇਖ ਸਕਦੇ ਹੋ ਨੀਚੇ ਜਿਹੜੀ ਇਹਦੀ ਪਰਤ ਜੀ ਆ ਬਰਾਊਨ ਬਰਾਊਨ ਜੀ ਹੋ ਗਈ ਹੈ, ਝੱਗ ਕਰਕੇ ਕੁਝ ਚੰਗੀ ਤਰ੍ਹਾਂ ਦਿਖ ਨਹੀਂ ਰਿਹਾ। ਤੇ ਇਹਨੂੰ ਹੁਣ ਆਪਾਂ ਕਰ ਦੇਵਾਂਗੇ ਜੀ ਬੰਦ। ਤੇ ਕੜਾਹੀ ਹਜੇ ਗਰਮ ਆ, ਇਹ ਸੇਕ ਦੇ ਨਾਲ ਇਹਨੇ ਹੋਰ ਜ਼ਿਆਦਾ ਬਰਾਊਨ ਹੋ ਜਾਣਾ। ਇੱਥੇ ਆਪਾਂ ਹੁਣ ਗੈਸ ਜਿਹੜਾ ਆ ਬੰਦ ਕਰ ਦੇਵਾਂਗੇ, ਠੀਕ ਹੈ ਜੀ। ਤੇ ਇਹਨੇ ਨਾ ਇਸੀ ਸੇਕ ਦੇ ਨਾਲ ਹੋਰ ਪੱਕ ਜਾਣਾ। ਮੈਂ ਤੁਹਾਨੂੰ ਬਾਅਦ ਵਿੱਚ ਦਿਖਾਉਂਦੀ ਆ ਫਿਰ, ਜਦੋਂ ਇਹਦੀ ਝੱਗ ਜੀ ਮਰ ਜਾਵੇਗੀ ਤੇ ਇਹਦਾ ਕਲਰ ਥੋੜਾ ਚੇਂਜ ਹੋ ਜਾਣਾ ਹੈ, ਉਦੋਂ ਮੈਂ ਤੁਹਾਨੂੰ ਦਿਖਾਵਾਂਗੀ। ਤੇ ਹੁਣ ਕੁਝ ਇਸ ਤਰ੍ਹਾਂ ਦਾ ਇਹ। ਇੱਥੇ ਦੇਖੋ ਜੀ, ਘਿਓ ਆਪਣਾ ਠੰਡਾ ਹੋ ਗਿਆ ਹੈ, ਮਤਲਬ ਥੋੜਾ ਠੰਡਾ ਹੋ ਗਿਆ ਹੈ। ਮੈਂ ਤੁਹਾਨੂੰ ਦਿਖਾਣਾ ਸੀਗਾ, ਜਿਹੜੀ ਕੜਾਹੀ ਦੀ ਹੀਟ ਸੀਗੀ ਉਹਦੇ ਨਾਲ ਇਹ ਹੋਰ ਜ਼ਿਆਦਾ ਥੋੜਾ ਜਿਹਾ ਪੱਕ ਗਿਆ ਹੈ। ਝੱਗ ਦੇਖੋ ਤੁਸੀਂ ਇਹਦੀ ਖਤਮ ਹੋ ਚੁੱਕੀ ਹੈ ਤੇ ਘਿਓ ਜਿਹੜਾ ਹੈ ਆਪਣਾ ਬਿਲਕੁਲ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਘਿਓ ਬਣ ਕੇ ਆਪਣਾ ਤਿਆਰ ਹੋਇਆ ਹੈ। ਤੇ ਤੁਸੀਂ ਨੀਚੇ ਦੇਖ ਸਕਦੇ ਹੋ ਜੀ, ਵੇਸਟ ਮਟੀਰੀਅਲ ਜਿਹੜਾ ਹੈ ਇਹਦੇ ਵਿੱਚ ਬਿਲਕੁਲ ਵੀ ਨਹੀਂ ਹੈਗਾ, ਬਸ ਥੋੜੀ ਥੋੜੀ ਪਰਤ ਜੀ ਹੈ ਜਿਹੜੀ ਨੀਚੇ ਹੈ। ਇਸ ਤਰ੍ਹਾਂ ਜੇ ਤੁਸੀਂ ਬਣਾਓਗੇ ਤਾਂ ਬਹੁਤ ਘੱਟ ਵੇਸਟ ਮਟੀਰੀਅਲ ਨਿਕਲ ਕੇ ਤਿਆਰ ਹੁੰਦਾ ਹੈ। ਜੇਕਰ ਤੁਸੀਂ ਡਾਇਰੈਕਟ ਮਲਾਈ ਧਰਦੇ ਹੋ ਤਾਂ ਅੱਧੋ ਸੁੱਧੀ ਜਿਹੜਾ ਆ ਵੇਸਟ ਮਟੀਰੀਅਲ ਨਿਕਲਦਾ ਹੈ। ਤੁਸੀਂ ਇਸ ਤਰੀਕੇ ਮੱਖਣ ਬਣਾ ਕੇ ਘਿਓ ਬਣਾਇਆ ਕਰੋ, ਬਹੁਤ ਵਧੀਆ ਬਣਦਾ ਹੈ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜਿਨ੍ਹਾਂ ਨੇ ਕੀਤਾ ਹੋਇਆ ਹੈ ਸਬਸਕ੍ਰਾਈਬ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।